ਮੈਨੂੰ ਲੱਗਦਾ ਸਾਹਮਣੇ ਸਿਮਰਨ ਲੱਗੇ ਤਾਸ ਵਾਲੇ, ਫੇਰ ਬਰਾਬਰ ਦੀਆਂ ਜੋੜੀਆਂ ਬਣੀਆਂ। ਇਹ ਇੱਥੇ ਮੈਨੂੰ ਲੱਗਦਾ ਪੂਨਮ, ਪੂਨਮ, ਪੂਨਮ ਤੇ ਇੱਧਰ ਝਾਲੀ ਵਾਲੀ ਕੁਸ਼ਤੀ।
ਇਹ ਆ ਚੱਕ।
ਲਓ ਜੀ, ਪੁਆਇੰਟ ਵੀ ਉਧਰ।
ਲਓ ਜੀ, ਇਸ ਸਮੇਂ ਅਸੀਂ ਪਹੁੰਚੇ ਆਂ ਅਰਨੀਵਾਲੇ ਦੀ ਧਰਤੀ ਤੇ, ਤੇ ਮਾਤਾ ਭਰੀਆਂ ਦਾ ਮੇਲਾ ਆ ਤੇ ਅੱਜ ਕੁਸ਼ਤੀਆਂ ਹੋਣੀਆਂ।
ਮਾਹੌਲ ਬਣਿਆ ਹੋਇਆ।
ਆ ਮਾਹੌਲ ਪੂਰਾ ਵੇਖੋ ਤੁਸੀਂ। ਆਹ ਚੱਕੋ, ਉਹ ਟਰੈਕਟਰ ਵਹਿੰਦੇ ਆ, ਗਰਾਊਂਡ ਗਰੂੰਡ ਤਿਆਰ ਹੋ ਰਿਹਾ। ਤੇ ਦੀਪੂ, ਕੀ ਕਹਿਣਾ ਚਾਹੋਗੇ ਤੁਸੀਂ ਮੇਲੇ ਦੇ ਬਾਰੇ?
ਪੂਰੀ ਗੱਲਬਾਤ, ਬਜ਼ੁਰਗਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ।
ਬਜ਼ੁਰਗਾਂ ਦਾ ਮੈਂ ਕਹਿਣਾ, ਆਹ ਵੇਖੋ ਤੁਸੀਂ, ਆਹ ਚਾਦਰੇ ਤੇ ਪੱਗਾਂ, ਇਹ ਤਾਂ ਪੁਰਾਣੀਆਂ ਚੀਜ਼ਾਂ ਰਹਿੰਦੀਆਂ। ਦੇਖ ਸਕਦੇ ਹੋ, ਪੁਰਾਣਾ ਪੰਜਾਬ, ਪੁਰਾਣੀ ਰੌਣਕ, ਚਾਦਰੇ ਸਿਰ ਤੇ ਪੱਗਾਂ, ਪੂਰਾ ਮਾਹੌਲ ਹੋਵੇ। ਆਹ ਸਾਡੇ ਵੇਖੋ Kabadi ਦੇ ਪਲੇਅਰ ਆਹ।
ਜਿਹੜੇ ਗਰਾਊਂਡ 'ਚ ਆ ਗਏ, ਆ ਗਏ, ਜਿਨ੍ਹਾਂ ਦੇ ਨਾਮ ਲਿਖੇ ਗਏ, ਲਿਖੇ ਗਏ। ਜਿਹੜੇ ਕੁਸ਼ਤੀ ਵਾਲੇ ਭਲਵਾਨ। ਖਿੜਕੀਆਂ ਵਾਲਾ ਵਰਸਸ ਜੰਡ ਵਾਲਾ। ਤੀਸਰਾ ਮੈਚ ਖਿੜਕੀਆਂ ਵਾਲਾ ਵਰਸਸ ਜੰਡ ਵਾਲਾ।
ਕਿਵੇਂ ਘੋਲਾਂ ਵਧੀਆ ਹੋ ਰਹੀ ਹੈ?
ਉਹ ਭਿੜ ਪਏ ਹੋਰ ਮੁੰਡੇ।
ਕਹਿੰਦੇ ਰੌਣਕ ਪੂਰੀ ਬਣੀ ਪਈ ਆ ਮੇਲੇ 'ਚ। ਆ ਪਿੱਛੇ ਸਾਡੇ ਤਾਇਆ ਰੇਸ਼ਮ ਜੀ, ਮੱਖਣ ਬਰਾੜ ਉਰਫ ਮੱਖਣ ਬਰਾੜ, ਕਹਿੰਦੇ ਆਪਦੇ ਜਿਗਰੀ ਯਾਰ ਖੜ੍ਹੇ ਨੇ। ਕਿਵੇਂ, ਕੀ ਕਹਿਣਾ ਚਾਹੋਗੇ ਤੁਸੀਂ ਹੁਣ ਮੈਚ ਦੇ ਬਾਰੇ? ਮਾਹੌਲ ਬੰਨ੍ਹਿਆ ਪੂਰਾ?
ਮਿਹਰਬਾਨ ਤਾਂ ਕਹਿੰਦਾ ਆਪਾਂ ਦੋਵੇਂ ਰਲ ਕੇ ਨਾ ਘੋਲੀਏ ਕਹਿੰਦਾ।
ਕੋਈ ਗੱਲ ਨਹੀਂ, ਘੋਲ ਲਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਆਹ ਸਿੰਘ ਵੇਖੋ ਸਾਹਮਣੇ ਤੁਸੀਂ ਘੁਲਣ ਡੇ ਆ। ਆਹ ਇੱਥੇ ਪਤਾ ਲੱਗਦਾ, ਕਹਿੰਦੇ ਕਿ ਨਹੀਂ, ਮਾਂ ਦੇ ਮੱਖਣੀ ਪੁੱਤਾਂ ਦਾ। ਪਿੱਛੋਂ ਰੱਬ ਵੀ ਮਿਹਰਬਾਨ ਲੱਗਦਾ ਹੋਇਆ ਪਿਆ ਏ, ਤੇ ਇੱਧਰ ਮਿਹਰਬਾਨ ਵੀ ਆਇਆ ਹੋਇਆ। ਕਹਿੰਦੇ ਉਹ ਸੱਟ ਲਿਆ ਜੀ। ਅੱਗੋਂ ਸਾਡੀਆਂ ਭੈਣਾਂ ਆ ਗਈਆਂ, ਹੁਣ ਭੈਣਾਂ ਦੇ ਮੈਚ ਹੋਣੇ ਆ Kabadi ਦੇ। ਬੜੀ ਸੋਹਣੀ ਗੱਲ ਹੈ ਕਿ ਸਾਡਾ ਪੰਜਾਬ ਫੇਰ ਉਹੀ ਰਾਹਾਂ ਤੇ, ਆਪਦੇ ਸੱਭਿਆਚਾਰ ਤੇ, ਉਹੀ ਖੇਡਾਂ ਵੱਲ ਤੁਰ ਪਿਆ ਏ। ਤੇ ਚੰਗੀ ਗੱਲ ਆ ਦੀਪੂ, ਏਦਾਂ ਹੀ ਹੋਣਾ ਚਾਹੀਦਾ। ਬਿਲਕੁਲ।
ਬੱਚਿਆਂ ਦਾ ਹੌਸਲਾ ਅਫਜ਼ਾਈ ਹੋ ਜੂਗਾ ਕਿ ਅਸੀਂ ਆਪਣੇ ਪਿੰਡ 'ਚ ਖੇਡਦੇ ਆ। ਤੇ ਆਹ ਰੇਡ ਤੇ ਆ ਪੂਨਮ ਤੇ ਸਾਹਮਣੇ Pind ਪੈਣਾ ਆ ਸਿਮਰਨ, ਫੜਿਆ ਗੁੱਟ, ਹੁਣ ਪੈਣ ਝੁੱਟ, ਪਰ ਪੁਆਇੰਟ ਪੂਨਮ ਦੇ ਖਾਤੇ। ਫੇਰ ਰੇਡ ਤੇ ਮੰਨੂ ਬਾਹਰ ਕਰਦਾ, ਪਰ ਪੁਆਇੰਟ ਰੇਡਰ ਦੇ ਖਾਤੇ। ਮੈਨੂੰ ਲੱਗਦਾ ਪੂਨਮ ਜਿੱਤਣਾ ਮੁਸ਼ਕਲ ਜਿਹਾ ਹੋ ਗਿਆ ਹੈ। ਆਪ ਨੂੰ ਰੇਡਾਂ ਦੇ ਆਪ ਨੂੰ ਯਾਦ ਕਰਨੀ ਪੈ ਗਈ ਹੈ। ਫੇਰ ਰੇਡ ਤੇ ਮੈਨੂੰ ਲੱਗਦਾ ਸਾਹਮਣੇ ਸਿਮਰਨ ਆ ਗਿਆ ਤਾਂ ਸਵਾਲ ਹੈ। ਫੇਰ ਬਰਾਬਰ ਦੀਆਂ ਜੋੜੀਆਂ ਬਣ ਗਈਆਂ। ਇਹ ਇੱਥੇ ਇਹ ਮੈਨੂੰ ਲੱਗਦਾ ਪੂਨਮ, ਪੂਨਮ, ਪੂਨਮ ਤੇ ਇੱਧਰ ਝਾਲੀ ਵਾਲੀ ਕੁਸ਼ਤੀ।
ਏ ਆ ਚੱਕ।
ਕੁਸ਼ਤੀ ਦਾ ਫਾਈਨਲ ਹੋਇਆ। ਲਓ ਜੀ, ਪੁਆਇੰਟ ਵੀ ਉਧਰ ਸਿਮਰਨ।
ਟਾਈਮ ਆਪਣਾ ਵੀ ਹੋ ਗਿਆ ਦੀਪੂ।
ਟਾਈਮ ਹੋ ਗਿਆ।
ਟਾਈਮ ਹੋ ਗਿਆ ਹੁਣ ਆਪਣਾ ਵੀ।
ਪੂਰਾ ਮਣੀ।
ਮਾਹੌਲ ਪੂਰਾ ਬਣਿਆ।
ਭਾਰੀ ਭਰਕਮ ਸਟੇਜ।
ਹਾਂ।
ਵੀਰੇ, ਆਰਮੀ ਵਾਲੇ ਤੇ ਕੰਧ ਵਾਲੇ ਸੁਣ ਲਓ, ਫੇਰ ਨਾ ਕਹਿ ਬਲਬ ਮੁੱਝ ਗਿਆ।
ਕਹਿੰਦੇ ਸੂਰਜ ਦੀ ਟਿੱਕੀ ਵੀ ਹੁਣ ਥੱਲੇ ਚਲੀ ਗਈ ਆਵਦੇ ਸਮੇਂ ਦੇ ਨਾਲ, ਤੇ ਸਾਡਾ ਵੀ ਸਮਾਂ ਹੋ ਗਿਆ, ਹੁਣ ਅਸੀਂ ਵੀ ਜਾਈਏ। ਹਾਂ ਬਈ ਦੀਪੂ ਸਿਆਂ, ਕਿਵੇਂ, ਵਧੀਆ ਰਿਹਾ ਪੂਰਾ ਮਾਹੌਲ?
ਨਜ਼ਾਰਾ ਪੂਰਾ, ਮੈਂ ਕਹਿੰਦਾ ਯਾਰ, ਇੰਜੋਏ ਕੀਤਾ।
ਹਾਂ, ਪੂਰਾ ਸਿਰਾ ਲੱਗ ਗਿਆ। ਚਲੋ, ਬੜੀ ਖੁਸ਼ੀ ਦੀ ਗੱਲ ਆ ਕਿ ਫਿਰ ਸਾਡੇ ਲੋਕ ਆਪਦੇ ਸੱਭਿਆਚਾਰ ਨੂੰ ਹਾਂ, ਤੇ ਆਪ ਦੀ ਮਤਲਬ ਖੇਡਾਂ 'ਚ ਆ ਰਹੇ ਆ।
ਵਧੀਆ ਜੀ ਯਾਰ।
ਤੇ
ਪੁਰਾਣੇ ਸਾਰੇ
ਆ ਵੀ ਬਿਲਕੁਲ ਬਜ਼ੁਰਗੀ ਵਾਲੇ ਫੇਰ ਉਹੀ ਹਾਂ ਬਈ, ਚੰਗੀ ਸ਼ਲਾਘਾਯੋਗ ਕੰਮ ਆ।
ਕਮੇਟੀ ਵਾਲੇ ਨਾ। ਹਾਂ, ਵਧੀਆ, ਸਾਥ ਦੇਣਾ ਚਾਹੀਦਾ ਲੋਕਾਂ ਨੂੰ ਯਾਰ।
ਬਿਲਕੁਲ, ਬਿਲਕੁਲ। ਸੋ ਚੰਗੀ ਗੱਲ ਏ ਤੇ ਸਾਡਾ ਵੀ ਸੁਨੇਹਾ ਇਹੀ ਆ ਬਈ ਜਿੰਨਾ ਹੋ ਸਕੇ ਵੱਧ ਤੋਂ ਵੱਧ ਅਸੀਂ ਆਵਦੀਆਂ ਖੇਡਾਂ ਨਾਲ ਜੁੜੇ ਰਹੀਏ, ਆਵਦੇ ਸੱਭਿਆਚਾਰ ਨਾਲ।
ਡੋਨੇਸ਼ਨ ਵੀ ਕਰੀਏ ਫਿਰ ਆਪਾਂ।
ਬਿਲਕੁਲ, ਬਿਲਕੁਲ। ਤੇ ਇੱਕ ਦਰਖਤਾਂ ਬਾਰੇ ਜ਼ਰੂਰ ਵਿਚਾਰ ਕਰਨਾ ਚਾਹਵਾਂਗੇ ਵੀ ਜਿਹੜੇ ਹਿਸਾਬ ਤੇ ਗਰਮੀ ਵੱਧ ਰਹੀ ਹੈ, ਸੋ ਸਾਡੇ ਸਾਰੇ ਲੋਕਾਂ ਨੂੰ ਚਾਹੀਦਾ ਆ ਧਰਤੀ ਕੁਦਰਤ ਨਾਲ ਪਿਆਰ। ਮਹਾਰਾਜ ਆਂਹਦੇ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਇਹ ਜਿਹੜੀ ਹਵਾ ਆ, ਇਹ ਸਾਡੀ ਗੁਰੂ ਆ, ਇਹ ਜਿਹੜਾ ਪਾਣੀ ਆ ਪਿਤਾ ਆ ਤੇ ਧਰਤੀ ਸਾਡੀ ਮਾਤਾ ਆ, ਇਸੇ ਲਈ ਸਾਨੂੰ ਇਹਦਾ ਸਤਿਕਾਰ ਕਰਨਾ ਚਾਹੀਦਾ। ਸੋ ਬਾਕੀ ਫਿਰ ਮਿਲਾਂਗੇ ਅਗਲੇ ਵਲੋਗ 'ਚ।
ਹਾਂਜੀ।
ਤੇ ਤੁਸੀਂ ਦੱਸਿਓ ਵੀ ਸਾਡਾ ਵਲੋਗ ਕਿਵੇਂ ਲੱਗਿਆ।
Love you all.
ਇਹ ਸਾਡਾ ਪਹਿਲਾ ਵਲੋਗ ਸੀ।
ਹਾਂਜੀ।
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।